ਜੋਗਿੰਦਰ ਸਿੰਘ ਸੰਘੇੜਾ ਦੇ ਪੰਜਾਬੀ ਨਾਵਲ ਨੂਰਾਂ ਦਾ ਅਗਲਾ ਭਾਗ 8 ਤੁਹਾਡੇ ਨਾਲ ਸਾਂਝਾ ਕਰਨ ਜਾ ਰਹੀ ਹਾਂ ਜੀ। ਤੁਸੀਂ ਸੁਣ ਰਹੇ ਹੋ YouTube channel Sweemedia। ਸੋ ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਜੋ ਆਉਣ ਵਾਲੀਆਂ ਕਹਾਣੀਆਂ ਤੇ ਨਾਵਲਾਂ ਦੀ ਨੋਟੀਫਿਕੇਸ਼ਨ ਤੁਹਾਨੂੰ ਨਾਲ ਦੀ ਨਾਲ ਮਿਲ ਸਕਣ। ਸੋ ਅਗਲਾ ਭਾਗ ਸ਼ੁਰੂ ਕਰਦੇ ਹਾਂ ਜੀ। ਜੋਬਨ ਦੀਏ ਬੰਦ ਬੋਤਲੇ, ਤੈਨੂੰ ਪੀਣਗੇ ਨਸੀਬਾਂ ਵਾਲੇ। ਜੱਗੀ ਮੌਕਾ ਤਾੜ ਕੇ ਮੁਹੰਮਦ ਖਾਨ ਦੇ ਡੇਰੇ ਆਣ ਢੁੱਕਾ ਸੀਗਾ। ਤੂੰ ਫੇਰ ਆ ਗਿਆ ਏਂ? ਤੈਨੂੰ ਇੱਕ ਵਾਰ ਕਹੇ ਤੇ ਪਤਾ ਨਹੀਂ ਲੱਗਿਆਗਾ ਕਿ ਇਹ ਬੋਤਲ ਤੇਰੇ ਨਸੀਬਾਂ ਵਿੱਚ ਹੈ ਨਹੀਂ, ਟੁੱਟਿਆ ਆਸ਼ਕਾ। ਜੱਗੀ ਦੇ ਢੀਠ ਪੁਣੇ ਤੋਂ ਖਫਾ ਹੋਈ ਪਈ ਸੀਗੀ ਨੂਰਾਂ। ਤੈਨੂੰ ਵੀ ਇੱਕ ਵਾਰੀ ਕਹੇ ਤੇ ਪਤਾ ਨਹੀਂ ਲੱਗਿਆ ਕਿ ਮੈਂ ਤੇਰਾ ਮੜ੍ਹੀਆਂ ਤੱਕ ਪਿੱਛਾ ਕਰੂੰਗਾ। ਮੈਂ ਦਿਨੋਂ ਦਿਨ ਮਜ਼ਾਕ ਕਰਨਾ ਛੱਡੀ ਜਾਂਦਾ ਆ। ਤੂੰ ਕਿਤੇ ਮੇਰੀ ਗੱਲ ਦਾ ਮਜ਼ਾਕ ਤੇ ਨਹੀਂ ਸਮਝੀ ਜਾਂਦੀਗੀ? ਜੱਗੀ ਬੜੀ ਨੀਝ ਨਾਲ ਨਿਹਾਰਦਾ ਹੋਇਆ ਨੂਰਾਂ ਨੂੰ ਪੁੱਛ ਰਿਹਾ ਸੀਗਾ। ਇਸੇ ਤਰ੍ਹਾਂ ਮੇਰੇ ਕੋਲ ਰਹਿਣਾ ਚਾਹੁੰਦਾ ਏ? ਨੂਰਾਂ ਪੁੱਛ ਰਹੀ ਸੀਗੀ ਤੇ ਮੱਲੋ ਮੱਲੀ ਦੇ ਆਸ਼ਕ ਨੂੰ। ਹਾਂ, ਇਸੇ ਤਰ੍ਹਾਂ ਤੇਰੇ ਕੋਲ ਉਮਰ ਭਰ ਰਹਿਣਾ ਚਾਹੁੰਦਾ ਹਾਂ, ਜੱਗੀ ਕਹਿ ਰਿਹਾ ਸੀਗਾ। ਅੱਛਾ, ਤਾਂ ਫਿਰ ਤੈਨੂੰ ਰੱਖੜੀ ਹੀ ਬੰਨ੍ਹ ਦਿੰਦੀ ਹਾਂ, ਨੂਰਾਂ ਨੇ ਹੱਸਦੀ ਹੋਈ ਨੇ ਕਿਹਾ ਸੀਗਾ। ਫਿਰ ਨਾ ਕਦੇ ਵੀ ਆਪਣੀ ਜ਼ਬਾਨੋਂ ਮੰਦਾ ਬੋਲ ਬੋਲੀਂ ਗੁੱਜਰੀਏ। ਮੈਂ ਤੈਨੂੰ ਪਿਆਰ ਕਰਦਾ ਹਾਂ ਤੇ ਕਰਦਾ ਰਹਾਂਗਾ ਜਦੋਂ ਤੱਕ ਜਿਉਂਦਾ ਹਾਂ। ਜੇ ਰੱਬ ਨੇ ਮੇਰੇ ਨਸੀਬਾਂ ਵਿੱਚ ਰੱਖੜੀ ਲਿਖੀ ਹੁੰਦੀ ਤਾਂ ਮੇਰੀ ਮਾਂ ਦੀ ਕੁੱਖੋਂ ਮੇਰੀ ਕੋਈ ਭੈਣ ਪੈਦਾ ਕਰ ਸਕਦਾ ਸੀਗਾ। ਰੱਖੜੀ ਮੇਰੇ ਨਸੀਬਾਂ ਵਿੱਚ ਨਹੀਂ ਗੀ। ਜੱਗੀ ਪੂਰਾ ਜ਼ੋਰ ਲਾ ਕੇ ਚਿੱਲਾਇਆ ਸੀਗਾ, ਜਿਵੇਂ ਰੱਖੜੀ ਸ਼ਬਦ ਹੀ ਐਲਰਜੀ ਦਾ ਕੋਈ ਰੌਂਦ ਬਣ ਕੇ ਜਿਸਮ ਨੂੰ ਛਲਣੀ ਕਰ ਗਿਆ ਹੋਵੇ। ਉਹ ਲਹੂ ਲੁਹਾਨ ਹੋ ਗਿਆ ਸੀਗਾ। ਜੇ ਨਸੀਬਾਂ ਵਿੱਚ ਨਹੀਂ ਤਾਂ ਮੇਰਾ ਕੀ ਕਸੂਰ ਹੈ ਜਿਸ ਦਾ ਤੂੰ ਜਿਉਣਾ ਹਰਾਮ ਕੀਤਾ ਹੋਇਆ ਹੈ? ਮੈਂ ਤਾਂ ਤੈਨੂੰ ਹਾਸਲ ਕਰਨਾ ਚਾਹੁੰਦਾ ਮਿੱਠੀਏ, ਜੱਗੀ ਕਹਿ ਰਿਹਾ ਸੀਗਾ। ਤੈਨੂੰ ਕੋਈ ਹੋਰ ਗੱਲ ਨਹੀਂ ਦਿਸਦੀ ਗੀ? ਨੂਰਾਂ ਪੁੱਛ ਰਹੀ ਸੀ। ਤੈਨੂੰ ਕੋਈ ਹੋਰ ਦਿਸਦਾ ਆ? ਜੱਗੀ ਨੂਰਾਂ ਤੋਂ ਪੁੱਛ ਰਿਹਾ ਸੀ। ਹਾਂ, ਮੈਂ ਤਾਂ ਕੋਈ ਹੋਰ ਦੇਖ ਚੁੱਕੀ ਹਾਂ, ਤਦੇ ਤਾਂ ਕਹਿ ਰਹੀ ਹਾਂ ਕਿ ਤੂੰ ਭੁੱਲ ਜਾ ਮੈਨੂੰ ਤੇ ਮੈਂ ਤੇਰੀ ਕੁਝ ਨਹੀਂ ਗੀ। ਕਹਿ ਕੇ ਨੂਰਾਂ ਤੁਰ ਪਈ ਸੀਗੀ। ਤੂੰ ਮੇਰੀ ਸਭ ਕੁਝ ਹੈ, ਮੈਂ ਦੁਨੀਆ ਤਾਂ ਸਾਰੀ ਭੁਲਾ ਦਊਂਗਾ ਪਰ ਤੈਨੂੰ ਨਹੀਂ ਹੁਣ ਹੋਰ ਕਿਸੇ ਦੀ ਹੋਣ ਦਿੰਦਾ। ਮੈਂ ਤਾਂ ਮਰਿਆ ਹੀ ਮਰਿਆ ਹਾਂ, ਬਾਕੀਆਂ ਨੂੰ ਜਿਉਂਦੇ ਨਹੀਂ ਛੱਡੂੰਗਾ। ਹਾਲੇ ਵੀ ਸੋਚ ਲਵੀਂ, ਮੈਂ ਫਿਰ ਆਊਂਗਾ। ਜੱਗੀ ਲੋਹਾ ਲਾਖਾ ਹੁੰਦਾ ਤੁਰ ਗਿਆ ਸੀ। ਨਹਿਰ ਦੀ ਪਟੜੀ ਪਟੜੀ ਕੁਝ ਜਾਣ ਪਹਿਚਾਣ ਵਾਲੇ ਲੋਕ ਆ ਰਹੇ ਸਨ। ਸ਼ਾਇਦ ਉਹਨਾਂ ਦੀ ਸ਼ਰਮ ਮੰਨ ਗਿਆ ਸੀ ਜੱਗੀ। ਨੂਰਾਂ ਦੀ ਨਜ਼ਰ ਜੱਗੀ ਉੱਤੇ ਬਿਲਕੁਲ ਨਹੀਂ ਜਾ ਰਹੀ ਸੀ। ਉਹ ਤਾਂ ਆਪਣੇ ਅੱਬੂ ਮੁਹੰਮਦ ਖਾਨ ਦਾ ਰਾਹ ਤੱਕ ਰਹੀ ਸੀ ਕਿ ਕਦ ਅੱਬੂ ਜਾਨ ਆਵੇ ਤਾਂ ਬਾੜੇ ਵਿੱਚੋਂ ਮੱਝਾਂ ਬਾਹਰ ਕੱਢੇ। ਅੱਬੂ ਦੇ ਆ ਜਾਣ ਤੇ ਮੱਝਾਂ ਨੂੰ ਪਾਣੀ ਡਾਹਣ ਲੈਣ ਤੁਰੀ ਸੀਗੀ ਨੂਰਾਂ ਨਹਿਰ ਵੱਲ ਨੂੰ। ਮੱਝਾਂ ਰੋਜ਼ ਦੀਆਂ ਗਿੱਝੀਆਂ ਹੋਈਆਂ ਜਾਣੇ ਪਹਿਚਾਣੇ ਰਾਹਾਂ ਤੇ ਤੁਰੀਆਂ ਜਾ ਰਹੀਆਂ ਸਨ, ਕਿਵੇਂ ਜਿਵੇਂ ਕੀਲੀਆਂ ਹੋਈਆਂ ਹੋਣ ਗੋਕਲ ਦੀਆਂ ਗਊਆਂ ਵਾਂਗ। ਤੇ ਮੱਝਾਂ ਦੇ ਮਗਰ ਮਗਰ ਸੋਟੀ ਫੜੀ ਸਾਕੀ ਕਿੱਥੇ ਹੋਵੇਗਾ ਇਸ ਵਕਤ, ਸੋਚਦੀ ਜਾ ਰਹੀ ਸੀ ਨੂਰਾਂ। ਕਰ ਲੈ ਮੈਲੀ ਪੁੱਤਰਾ ਆਪਣੀ ਜੋਰੂ ਨਾਲ, ਉਹ ਫਿਰਦੀ ਆ ਉਹ, ਵੈਲੀ ਚਾਚੇ ਨੇ ਦੂਰੋਂ ਆਉਂਦੀ ਨੂਰਾਂ ਨੂੰ ਦੇਖ ਕੇ ਸਿਕੰਦਰ ਨੂੰ ਕਿਹਾ ਸੀਗਾ, ਜਿਹੜਾ ਪਾਲੀ ਮੁੰਡੇ ਨੂੰ ਨਾਲ ਲਈ ਆਪਣੀਆਂ ਮੱਝਾਂ ਨੂੰ ਹੱਕੀ ਰੇਲ ਗੱਡੀ ਦੇ ਪੁਲ ਵੱਲ ਨੂੰ ਜਾ ਰਿਹਾ ਸੀਗਾ। ਰੂਹ ਖੁਸ਼ ਹੋ ਗਈ ਚਾਚਾ ਦੇਵੀ ਦੇ ਦਰਸ਼ਨ ਕਰਕੇ। ਉਹ ਚਾਚਾ, ਤੂੰ ਮੁੰਡੂ ਨਾਲ ਡੰਗਰ ਹਕਾ ਕੇ ਲਿਆ ਤੇ ਮੈਂ ਚੱਲਦਾ ਹੁਣ, ਸਿਕੰਦਰ ਨੇ ਹੱਥ ਫੜੀ ਸੋਟੀ ਵੈਲੀ ਚਾਚੇ ਵੱਲ ਵਧਾਉਂਦੇ ਹੋਏ ਕਿਹਾ ਸੀ। ਰੁਕ ਰੁਕ ਰੁਕ, ਦਮ ਤਾਂ ਲੈ, ਪਹਿਲੋਂ ਮੇਰੀ ਗੱਲ ਤਾਂ ਸੁਣ ਕੇ ਜਾ ਖੜ੍ਹ ਕੇ।
ਵੈਲੀ ਚਾਚੇ ਨੇ ਇੱਕ ਮੁੱਠੀ ਗੜਵੇ ਅੰਦਰ ਦਿੱਤੀ ਹੋਈ ਸੀ ਤੇ ਦੂਸਰਾ ਹੱਥ ਨਾਲ ਸਿਕੰਦਰ ਦੀ ਬਾਂਹ ਪਕੜ ਲਈ ਸੀ। ਕਾਹਲੀ ਅੱਗੇ ਟੋਏ ਹੁੰਦੇ ਨੇ ਪੁੱਤਰਾ, ਸਬਰ ਕਰ, ਸਮਝ ਤੋਂ ਕੰਮ ਲੈ। ਓ ਪੁੱਤਰਾ, ਜੇ ਮੈਨੂੰ ਸੋਟੀ ਫੜਨ ਦਾ ਸ਼ੌਕ ਹੁੰਦਾ ਤਾਂ ਅੱਜ ਗੜਵਾ ਚੱਕੀ ਫਿਰਦਾ? ਹੱਦ ਕਰੀ ਜਾਂਦਾ ਏਂ ਯਾਰ, ਸਬਰ ਕਰ, ਧੀਰਜ ਰੱਖ। ਤੂੰ ਵੀ ਇੱਥੇ ਹੀ ਰਹਿਣਾ ਤੇ ਉਹਨੇ ਵੀ। ਫਿਰ ਕਾਹਲੀ ਦਾ ਕੰਮ ਕੀ ਏ? ਸਿਆਣੇ ਕਹਿੰਦੇ ਨੇ ਕਿ ਸਹਿਜ ਪੱਕੇ ਸੋ ਮੀਠਾ ਹੋਏ। ਮੇਰੀ ਗੱਲ ਸਮਝਦਾ ਜਾਂ ਮੈਂ ਓਦਾਂ ਹੀ ਬੋਲੀ ਜਾਂਦਾ ਏਂ? ਵੈਲੀ ਚਾਚੇ ਨੇ ਸਿਕੰਦਰ ਨੂੰ ਸਮਝਾਉਂਦੇ ਹੋਏ ਪੁੱਛਿਆ ਸੀਗਾ। ਮੈਂ ਸਭ ਸਮਝਦਾ ਹਾਂ ਚਾਚਾ, ਮੈਂ ਨਿਆਣਾ ਤਾਂ ਨਹੀਂ ਗਾ। 5 ਸਾਲਾਂ ਵਿੱਚ ਇਹੋ ਕੁਝ ਤਾਂ ਮਿਲਿਆ ਏ, ਹੁਣ ਤੂੰ ਸਬਰ ਦਾ ਪੰਗਾ ਪਾਈ ਜਾਂਦਾ। ਸਿਕੰਦਰ ਇੱਕ ਕਿਸਮ ਨਾਲ ਵਿਲਕ ਹੀ ਰਿਹਾ ਸੀਗਾ। ਪੁੱਤਰਾ, ਪਹਿਲਾਂ ਆਪਦੇ ਸਹੁਰੇ ਨੂੰ ਮਿਲ, ਹਾਲ ਚਾਲ ਪੁੱਛ 10 ਬੰਦਿਆਂ ਵਾਂਗੂ, ਫਿਰ ਰਾਤ ਨੂੰ ਮਿਲੀਂ ਇਹਨੂੰ। ਵੈਲੀ ਚਾਚਾ ਸਿਕੰਦਰ ਨੂੰ ਜੁਗਤੀਆਂ ਦੱਸ ਰਿਹਾ ਸੀ। ਚਾਚਾ, ਮੈਂ ਹੁਣੇ ਕਿਉਂ ਨਹੀਂ ਮਿਲ ਸਕਦਾ ਗਾ? ਸਿਕੰਦਰ ਬਹੁਤ ਹੀ ਉਤਾਵਲਾ ਹੋਇਆ ਪਿਆ ਸੀ। ਓਏ, ਇੱਥੇ ਰਾਹ ਵਿੱਚ ਲੋਕ ਬਹੁਤ ਲੰਘਦੇ, ਇੱਥੇ ਕੁੜੀ ਦਾ ਮਾਮਲਾ ਏ, ਉਲਟਾ ਕਰ ਦਿੱਤਾ ਤਾਂ ਰਾਹੀਆਂ ਨੇ ਚੰਮ ਲਾਹ ਦੇਣਾ ਤੇਰਾ ਕੁੱਟ-ਕੁੱਟ ਕੇ। ਭਰਾਵਾ, ਮਿਹਰ ਕਰ ਮੇਰੇ ਤੇ, ਪਤਾ ਨਹੀਂ ਘੁੱਟ ਗੋਰਖ ਦਾ ਦੇਣਾ, ਪਤਾ ਨਹੀਂ ਨਹੀਂ। ਤੇ ਨਾਲੇ ਇੱਧਰ ਜੱਟਾਂ ਦੇ ਖੇਤੀਂ ਡੰਗਰ ਜਾ ਵੜੇ ਤਾਂ ਉਹਨਾਂ ਨੇ ਤਾਂ ਮੁੰਡੂ ਦੇ ਮੇਰਾ ਵੀ ਗੜਵਾ ਮਾਂਜ ਕੇ ਰੱਖ ਦੇਣਾ ਆ। ਮੁਫ਼ਤ ਮੁੱਲੇ ਮੇਰੇ ਵੀ ਹੱਡ ਤੱਤੇ ਕਰਵਾਏਂਗਾ। ਮੈਂ ਮੁੜਦਾਂ ਫਿਰ। ਚਾਚਾ ਵੈਲੀ ਰੁਕ ਕੇ ਮੁੜਨ ਲੱਗਿਆ ਸੀਗਾ। ਚਾਚਾ, ਨਾਲੇ ਪੁੱਤ ਕਹਿਨਾ ਏਂ ਮੈਨੂੰ, ਨਾਲੇ ਯਕੀਨ ਨਹੀਂ ਕਰਦਾ ਗਾ, ਹੁਣ ਰਾਤੇ ਵਾਲਾ ਨਹੀਂ ਰਿਹਾ ਗਾ। ਸਿਕੰਦਰ ਰੁਕ ਕੇ ਚਾਚੇ ਨੂੰ ਕਹਿ ਰਿਹਾ ਸੀਗਾ। ਹੈਗਾ ਤਾਂ ਮੈਂ ਰਾਤੇ ਵਾਲਾ ਹੀ ਹਾਂ, ਪਰ ਤੂੰ ਧੀਰਜ ਰੱਖ ਜੇ ਜਹਾਨ ਵਿੱਚੋਂ ਕੁਝ ਖੱਟਣਾ ਏ, ਨਹੀਂ ਤੇ ਜਿੱਦਾਂ ਖਾਲੀ ਆਇਆ ਓਦਾਂ ਹੀ ਤੁਰ ਜਾਵੇਂਗਾ। ਚਾਚਾ ਵੈਲੀ ਆਪਣੇ ਆਪ ਨੂੰ ਵਜ਼ਨੀ ਮਹਿਸੂਸ ਕਰ ਰਿਹਾ ਸੀ ਤੇ ਜ਼ਮੀਨ ਤੇ ਖੜ੍ਹਾ ਹੋਇਆ। ਤੇਰੀ ਕੀ ਸਲਾਹ ਆ? ਇਹਨੂੰ ਬੁਲਾਏ ਬਿਨਾਂ ਹੀ ਇਹਦੇ ਕੋਲੋਂ ਦੀ ਲੰਘ ਜਾਵਾਂ ਦਿਲ ਤੇ ਪੱਥਰ ਰੱਖ ਕੇ? ਸਿਕੰਦਰ ਪੁੱਛ ਰਿਹਾ ਸੀ ਚਾਚੇ ਤੋਂ। ਹਾਂ ਪੁੱਤਰਾ, ਨਾਲੇ ਕੋਈ ਨਵੀਂ ਝੱਗਾ ਝੁੱਗੀ ਸਵਾ ਕੇ ਪਾ ਪਹਿਲੋਂ, ਨਹਾ ਧੋ, ਟੌਰ ਸ਼ੌਰ ਕੱਢ, ਜ਼ਰਾ ਲਾੜਾ ਜਿਹਾ ਬਣ, ਫਿਰ ਮਿਲੀਂ ਉਹਨੂੰ। ਓਦੇ ਹੀ ਉੱਖਲਾਂ ਵਾਂਗੂ ਮੂੰਹ ਚੱਕੀ ਦੌੜਨਾ ਆ, ਉਹ ਵੀ ਇੱਕ ਜਨਾਨੀ ਮਗਰ। ਨਾਮ ਸਿਕੰਦਰ ਤੇ ਕੰਮ ਭੜੂਆਂ ਵਾਲੇ ਨਹੀਂ ਕਰੀਦੇ ਹੁੰਦੇਗੇ। ਵੈਸੇ ਜਾਂਦਾ ਜਾਂਦਾ ਅੱਖਾਂ ਨਾਲ ਹਾਲ ਚਾਲ ਪੁੱਛ ਛੱਡੀਂ। ਅੱਛਾ, ਹੁਣ ਭੁੱਖ ਲੱਗੀ ਏ, ਕਿਸੇ ਬੰਨੇ ਕੰਡੇ ਲੱਗੀਏ। ਵੈਲੀ ਚਾਚੇ ਨੇ ਗੁੱਜਰ ਨੂੰ ਮਾਣਾਈ ਕਰਨ ਤੋਂ ਰੋਕ ਦਿੱਤਾ ਸੀ ਅਤੇ ਸਿਕੰਦਰ ਨੇ ਬੂਰੀ ਝੋਟੀ ਦੀ ਪਿੱਠ ਉੱਤੇ ਡਾਂਗ ਜੜ ਦਿੱਤੀ ਸੀਗੀ, ਜਿਸ ਕਰਕੇ ਡੰਗਰਾਂ ਨੇ ਚਾਲ ਤੇਜ਼ ਕਰ ਦਿੱਤੀ ਸੀ। ਪੁੱਤਰਾ, ਇੱਥੇ ਪਹਾੜਾਂ ਵਾਲੀ ਕੋਈ ਵੀ ਭਲਮਾਨਸੀ ਨਹੀਂ ਚੱਲਦੀ ਗੀ, ਬਸ ਖਾਊ ਯਾਰਾਂ ਤੋਂ ਬਚੀਂ। ਖਾਊ ਯਾਰਾਂ ਦੀ ਸਾਡੇ ਏਰੀਏ ਵਿੱਚ ਕੋਈ ਕਮੀ ਨਹੀਂ ਗੀ। ਕਾਕਾ, ਤੂੰ ਆਇਆ ਇੱਥੇ ਹਜੇ ਨਵਾਂ ਨਵਾਂ, ਤੈਨੂੰ ਨਹੀਂ ਪਤਾ ਇੱਥੇ ਦਾ। ਚਾਚਾ ਵੈਲੀ ਸਮਝਾ ਰਿਹਾ ਸੀ ਸਿਕੰਦਰ ਨੂੰ। ਮੈਨੂੰ ਬਥੇਰਾ ਪਤਾ ਏ ਚਾਚਾ, ਤੂੰ ਮੈਨੂੰ ਐਵੇਂ ਨਾ ਜਾਣੀਂ। ਸਿਕੰਦਰ ਕਿਹੜਾ ਘੱਟ ਸੀ ਆਪਣੇ ਆਪ ਵਿੱਚ। ਹਉਮੈ ਵਿੱਚ ਫਸ ਕੇ ਤਾਂ ਬੰਦਾ ਮਰਦਾ ਏ। ਤੈਨੂੰ ਹਜੇ ਕੁਝ ਨਹੀਂ ਪਤਾ ਗਾ, ਤੈਨੂੰ ਹੁਣ ਪਤਾ ਲੱਗੂ ਜੇ ਬੰਦਿਆਂ ਵਾਂਗ ਰਹੇਂਗਾ ਤਾਂ। ਵੈਲੀ ਚਾਚਾ ਆਪਣੀ ਸਿਆਣਪ ਝਾੜ ਰਿਹਾ ਸੀ ਗੁੱਜਰ ਉੱਤੇ। ਸੋਝੀ ਤੋਂ ਬਿਨਾਂ ਘਰ ਨਹੀਂ ਵਸਦੇ ਹੁੰਦੇ ਪੁੱਤਰਾ, ਤੈਨੂੰ ਹਾਲੇ ਸੋਝੀ ਦਾ ਵੀ ਨਹੀਂ ਪਤਾ ਹੋਣਾ ਕਿ ਕਾਹਦੇ ਨਾਲ ਖਾਈਦੀ ਐ ਸੋਝੀ। ਵੈਲੀ ਕਹਿ ਰਿਹਾ ਸੀਗਾ। ਚਾਚਾ, ਤੈਨੂੰ ਤਾਂ ਪਤਾ ਹੀ ਹੋਊਗਾ ਕਾਹਦੇ ਨਾਲ ਖਾਈਦੀ ਐ ਸੋਝੀ। ਸਿਕੰਦਰ ਨੇ ਚਾਚੇ ਵੈਲੀ ਤੇ ਟਕੋਰ ਕਰਦੇ ਹੋਏ ਕਿਹਾ ਸੀ। ਕਾਕਾ, ਫਿਰ ਤੇਰਾ ਘਰ ਵਸ ਚੁੱਕਿਆ ਜੇ ਏਦਾਂ ਹੀ ਜ਼ੱਬਲ ਰਿਹਾ ਤਾਂ। ਚਾਚੇ ਨੇ ਫਿਰ ਕਿਹਾ ਸੀ ਸਿਕੰਦਰ ਨੂੰ ਸਮਝਾਉਂਦੇ ਹੋਏ ਨੇ। ਤੇਰੀਆਂ ਬਦ ਦੁਆਵਾਂ ਨੇ ਮੇਰਾ ਘਰ ਕਿੱਥੇ ਵਸਣ ਦੇਣਾ ਏ ਵੈਲੀਆ। ਸਿਕੰਦਰ ਹਿਰਖ ਜਿਹੇ ਨਾਲ ਬੋਲ ਰਿਹਾ ਸੀ। ਸੋਹਣਿਆ, ਵਹਿਮਾਂ ਭਰਮਾਂ ਵਿੱਚ ਨਹੀਂ ਪਈਦਾ ਹੁੰਦਾ। ਅੱਜ ਕੱਲ੍ਹ ਨਹੀਂ ਕੋਈ ਪੁੱਛਦਾ ਦੁਆਵਾਂ ਬਦਦੁਆਵਾਂ ਨੂੰ। ਜਿਹਦੀ ਕੋਠੀ ਦਾਣੇ, ਉਹਦੇ ਕਮਲੇ ਵੀ ਸਿਆਣੇ। ਸੱਚ ਆਹ ਮੁੰਡੂ ਤੇਰਾ ਛੋਟਾ ਭਾਈ ਏ ਜਾਂ ਝੋਲੀ ਚੌਕੀ ਏ ਕੋਈ?" ਹੁਣ ਚਾਚੇ ਵੈਲੀ ਨੇ ਸਿਕੰਦਰ ਦੇ ਨਾਲ ਆਏ ਹੋਏ ਛੋਟੇ ਮੁੰਡੇ ਬਾਰੇ ਪੁੱਛਿਆ ਸੀਗਾ। "ਲਿਹਾਜ਼ੀ ਏ ਵਿਚਾਰਾ, ਬੜਾ ਲੇਖਾ ਦਿੱਤਾ ਇਹਨੇ ਮੇਰਾ। ਹੁਣ ਮੈਂ ਟਿਕਾਣੇ ਪਹੁੰਚ ਗਿਆ ਹਾਂ, ਇਹਨੇ ਵਾਪਸ ਮੁੜ ਜਾਣਾ ਏ।" ਸਿਕੰਦਰ ਕਹਿ ਰਿਹਾ ਸੀਗਾ ਡੰਗਰਾਂ ਦੇ ਮਗਰ ਤੁਰਿਆ ਜਾਂਦਾ। "ਹੁਣ ਮੁਹੰਮਦ ਨਾਲ, ਜਾਣੀ ਤੇਰੇ ਸਹੁਰੇ ਨਾਲ ਕਿਵੇਂ ਪੇਚਾ ਲੜਾਵਾਂਗੇ?" ਚਾਚਾ ਵੈਲੀ ਆਪਣੇ ਆਪ ਨਾਲ ਹੀ ਗੱਲਾਂ ਕਰ ਰਿਹਾ ਸੀਗਾ, ਜੋ ਸਿਕੰਦਰ ਨੇ ਵੀ ਸੁਣ ਲਈਆਂ ਸਨ। "ਤੂੰ ਸਿਆਣਾ ਏਸੇ ਲਈ ਹੀ ਏਂ, ਲੜਾ ਕੋਈ ਨਾ ਕੋਈ ਤਰਕੀਬ।" ਸਿਕੰਦਰ ਕਹਿ ਰਿਹਾ ਸੀਗਾ। "ਸਹੁਰੇ ਨੂੰ ਮਿਲਣ ਵਿੱਚ ਤਰਕੀਬਾਂ ਭਾਲਦਾ ਏ। ਜਾਂਦਾ ਹੀ ਡਿੱਗ ਪੈ ਬੁੜ੍ਹੇ ਦੇ ਚਰਨੀਂ, ਆਪੇ ਬੇੜੇ ਪਾਰ ਹੋ ਜਾਣਗੇ। ਓਦਾਂ ਤਰਕੀਬ ਵੀ ਹੈ ਇੱਕ ਅਣ ਸਰੇ ਥੁੜੇ ਦੀ।" ਵੈਲੀ ਚਾਚਾ ਹੌਲੀ-ਹੌਲੀ ਗੁੱਜਰ ਨੂੰ ਹੱਥਾਂ ਵਿੱਚ ਲੈ ਰਿਹਾ ਸੀ। "ਉਹ ਕਿਹੜੀ ਤਰਕੀਬ ਆ ਚਾਚਾ?" ਗੁੱਜਰ ਪੁੱਛ ਰਿਹਾ ਸੀ। "ਸਹੁਰੇ ਨੂੰ ਲਾ ਦੇ ਬੋਤਲ ਮਗਰ ਤੇ ਆਪ ਲੱਗ ਜਾ।" ਚਾਚਾ ਇਸ਼ਾਰੇ ਜਿਹੇ ਕਰ ਰਿਹਾ ਸੀਗਾ ਸਿਕੰਦਰ ਨੂੰ। "ਸਾਡੀ ਕੌਮ ਸ਼ਰਾਬ ਦੀ ਘੱਟ ਹੀ ਸ਼ੌਕੀਨ ਐ ਚਾਚਾ," ਸਿਕੰਦਰ ਨੇ ਚਾਚੇ ਵੈਲੀ ਨੂੰ ਜਵਾਬ ਦਿੱਤਾ ਸੀਗਾ। "ਓ ਰਹਿਣ ਦੇ ਤੂੰ, ਮੁਫ਼ਤ ਦੀ ਤਾਂ ਮੁੱਲਾ ਕਾਜੀ ਨਾ ਛੱਡੇ ਤੇ ਇਹ ਕਿਹੜੇ ਖੇਤ ਦਾ ਗੋਂਗਲੂ ਆ।" ਚਾਚੇ ਨੇ ਗੁੱਜਰ ਨੂੰ ਫੀਤਾ ਲਾਉਂਦੇ ਨੂੰ ਸ਼ੁਰੂ ਕਰ ਦਿੱਤਾ ਸੀਗਾ। "ਮੈਨੂੰ ਉਮੀਦ ਨਹੀਂ ਕਿ ਮੇਰਾ ਸਹੁਰਾ ਦਾਰੂ ਪੀਂਦਾ ਹੋਵੇਗਾ," ਸਿਕੰਦਰ ਨੇ ਆਪਣੀ ਸੋਚਣੀ ਮੁਤਾਬਕ ਚਾਚੇ ਨੂੰ ਕਿਹਾ ਸੀ। "ਉਮੀਦ ਮੁੱਲ ਨਹੀਂ ਵਿਕਦੀ ਗੀ, ਆਪ ਨੂੰ ਹੀ ਬਣਾਉਣੀ ਪੈਂਦੀ ਏ ਪੁੱਤਰਾ। ਕਹਿੰਦੇ ਬੰਦਾ ਤਾਂ ਚੰਦ 'ਤੇ ਵੀ ਜਾ ਚੜ੍ਹਿਆ ਏ, ਫਿਰ ਇਹ ਤਾਂ ਕੰਮ ਹੀ ਕੁਛ ਨਹੀਂ ਗਾ।" ਵੈਲੀ ਚਾਚਾ ਗੱਲੀਂ ਬਾਤੀਂ ਸਾਇੰਸਦਾਨ ਬਣਿਆ ਪਿਆ ਸੀਗਾ। "ਓ ਚਾਚਾ, ਤੂੰ ਨਾ ਗਿਓਂ ਫਿਰ ਚੰਦ 'ਤੇ?" ਸਿਕੰਦਰ ਨੇ ਉਲਟਾ ਚਾਚੇ ਵੈਲੀ ਨੂੰ ਹੀ ਪੁੱਛ ਲਿਆ ਸੀਗਾ। "ਓਏ, ਉੱਥੇ ਨਸ਼ੇ ਪੱਤੇ ਹੈ ਨਹੀਂ ਗੇ ਤੇ ਆਪਾਂ ਨਸ਼ੇ ਪੱਤਿਆਂ ਤੋਂ ਬਿਨਾਂ ਦੋ ਖੇਤਾਂ ਦੀ ਵਾਟ ਨਹੀਂ ਤੁਰ ਸਕਦੇ। ਆਹ ਤਾਂ ਤੂੰ ਪੱਤੇ ਲੈ ਦਿੱਤੇ ਦਿੱਤੇ ਕਰਕੇ ਤੈਨੂੰ ਛੱਡਣ ਤੁਰ ਪਿਆ ਆਂ, ਨਹੀਂ ਤਾਂ ਧੁੱਪ ਤੋਂ ਬਿਨਾਂ ਆਪਣੇ ਖਿੱਲਰੇ ਹੋਏ ਹੱਡ ਕਿੱਥੇ ਇਕੱਠੇ ਹੋਣੇ ਸੀਗੇ ਭਾਗਾਂ ਵਾਲਿਆ।" ਚਾਚਾ ਵੈਲੀ ਆਪਣੀ ਮਜਬੂਰੀ ਦੱਸ ਰਿਹਾ ਸੀ ਗੁੱਜਰ ਨੂੰ। "ਓਏ ਪੁੱਤਰਾ, ਦੱਸ ਜ਼ਰਾ, ਤੇਰੇ ਕੋਲੋਂ ਉਹ ਕੁੱਤੇ ਝੱਗੀ ਜਿਹੀ ਹੈ ਕਿ ਨਹੀਂ?" ਵੈਲੀ ਚਾਚਾ ਸਿਕੰਦਰ ਨੂੰ ਪੁੱਛ ਰਿਹਾ ਸੀਗਾ। "ਓ ਚਾਚਾ, ਤੂੰ ਕਿਤੇ ਵੱਢੀ ਦੀ ਗੱਲ ਤਾਂ ਨਹੀਂ ਕਰਦਾ ਗਾ?" ਸਿਕੰਦਰ ਨੇ ਚਾਚੇ ਵੈਲੀ ਨੂੰ ਪੁੱਛਿਆ ਸੀਗਾ। "ਆਹੋ ਆਹੋ, ਉਹੀ ਹੈ ਕਿ ਨਹੀਂ ਤੇਰੇ ਕੋਲੇ?" ਵੈਲੀ ਨੇ ਕਾਹਲੀ-ਕਾਹਲੀ ਵਿੱਚ ਕਿਹਾ ਸੀ। "ਹੁਣ ਨਹੀਂ ਸਵਾਉਣੇ ਆ ਹੋਰ। ਆਹ ਪਹਿਲੀ ਤਾਂ ਪਾਟ-ਪੂਟ ਜਿਹੀ ਗਈ ਆ ਰਾਹਾਂ ਵਿੱਚ ਰੁਲਦਿਆਂ ਹੀ।" ਸਿਕੰਦਰ ਦੱਸ ਰਿਹਾ ਸੀ। "ਪੁੱਤਰਾ, ਤੂੰ ਇੱਕ ਗੱਲ ਤਾਂ ਸਮਝ ਹੀ ਲਈ ਹੋਣੀ ਏ ਕਿ ਇੱਥੇ ਘੁੰਮਦੇ ਫਿਰਦੇ ਨੇ। ਜੇ ਕਿਤੇ ਤੇਰਾ ਕੋਈ ਵੀ ਪੰਗਾ ਪੈਣ ਲਈ ਦਿਲ ਕਰੇ ਤਾਂ ਮੈਨੂੰ ਜ਼ਰੂਰ ਪਹਿਲਾਂ ਹੀ ਦੱਸ ਦੇਵੀਂ, ਹੋਰ ਨਾ ਕਿਤੇ ਭੁੱਲਿਆ ਭਟਕਿਆ ਮੁਕਾਬਲੇ ਮੂੰਹ ਜਾਂਦਾ ਲੱਗੀਂ। ਪੁਲਿਸ ਤਾਂ ਪਾਗਲ ਕੁੱਤਿਆਂ ਵਾਂਗੂੰ ਤਰੱਕੀ ਮਗਰ ਦੌੜਦੀ ਫਿਰਦੀ ਏ ਅੱਜ-ਕੱਲ੍ਹ। ਤੂੰ ਹੀ ਨਾ ਕਿਸੇ ਹੌਲਦਾਰ ਨੂੰ ਇੰਸਪੈਕਟਰ ਬਣਾ ਜਾਵੀਂ।" ਚਾਚਾ ਵੈਲੀ ਆਪਣੇ ਏਰੀਏ ਦੇ ਹਾਲਾਤਾਂ ਬਾਰੇ ਸਮਝਾ ਰਿਹਾ ਸੀ ਸਿਕੰਦਰ ਨੂੰ। "ਚੰਗਾ ਬੰਦਾ ਏਂ ਤੂੰ ਚਾਚਾ, ਮੈਂ ਮੁਕਲਾਵਾ ਲੈਣ ਤੁਰਿਆ ਆਂ ਤੇ ਤੂੰ ਮੈਨੂੰ ਮੁਕਾਬਲਾ ਬਣਾਈ ਜਾਂਦਾ ਆਂ।" ਸਿਕੰਦਰ ਨੇ ਨਹਿਰ ਦੀ ਪਟੜੀ ਤੋਂ ਹੇਠਾਂ ਉਤਰ ਕੇ ਪੈਰ ਜ਼ਮੀਨ ਦੀ ਹਿੱਕ 'ਤੇ ਪਟਕਾਏ ਸਨ। ਪੈਰੀਂ ਪਾਏ ਹੋਏ ਖੁੱਸਿਆਂ ਦੇ ਤਿੱਲੇ 'ਚੋਂ ਮਿੱਟੀ ਝੜ ਗਈ ਸੀ ਤੇ ਤਿੱਲਾ ਫਿਰ ਤੋਂ ਚਮਕ ਦੇਣ ਲੱਗ ਪਿਆ ਸੀ। "ਅੱਛਾ, ਹੁਣ ਲਾਬਾ-ਸ਼ਾਬਾ ਨਾ ਦੇਖ, ਬੰਦਿਆਂ ਵਾਂਗੂੰ ਧੀਰਜ ਨਾਲ ਡਿੱਗ ਪੈ ਬੁੱਢੇ ਦੇ ਪੈਰੀਂ, ਫਿਰ ਦੇਖੀਂ ਕਿੱਦਾਂ ਤੁਰਲਾ ਛੱਡਿਆ ਹੋਇਆ ਏ ਮਹਿੰਦੀ ਰੰਗੀ ਦਾੜ੍ਹੀ ਦੇ ਰੰਗ ਵਰਗੀ ਪੱਗ ਦਾ। ਚਾਚਾ ਸਮਝਾ ਰਿਹਾ ਸੀਗਾ ਆਪਣੇ ਤਾਜ਼ੇ-ਤਾਜ਼ੇ ਬਣੇ ਪੁੱਤ ਨੂੰ। ਮੁਹੰਮਦ ਖਾਨ ਸ਼ਾਇਦ ਵਾੜੇ ਵੱਲ ਨੂੰ ਆਉਂਦੇ ਡੰਗਰਾਂ ਵੱਲ ਦੇਖ ਕੇ ਸੋਚ ਰਿਹਾ ਸੀ ਕਿ ਨੂਰਾਂ ਇੰਨੀ ਜਲਦੀ ਡੰਗਰ ਵਾਪਸ ਲੈ ਆਈ, ਹਜੇ ਤਾਂ ਉਹਦੇ ਪਰਤਣ ਦਾ ਵਕਤ ਨਹੀਂ ਸੀ ਹੋਇਆ। ਸਲਾਮ ਵਾਲੇਕੁਮ ਅੱਬਾ ਜਾਨ, ਸਿਕੰਦਰ ਨੇ ਮੁਹੰਮਦ ਖਾਨ ਦੇ ਸਾਹਮਣੇ ਜਾ ਕੇ ਕਿਹਾ ਸੀਗਾ। ਵਾਲੇਕੁਮ ਸਲਾਮ ਜਵਾਨਾ, ਖਾਨ ਨੇ ਜਿਵੇਂ ਨਾ ਚਾਹੁੰਦਿਆਂ ਹੋਇਆਂ ਜਵਾਬ ਦਿੱਤਾ ਹੋਵੇ। ਚਿਹਰਾ ਅਜਨਬੀ ਲੱਗ ਰਿਹਾ ਸੀਗਾ ਸਾਹਮਣੇ ਖੜ੍ਹੇ ਮਹਿਮਾਨ ਦਾ। ਪਹਿਚਾਣਿਆ ਨਹੀਂ ਮੈਨੂੰ ਅੱਬੂ ਜਾਨ? ਮੈਂ ਨੂਰਾਂ ਦਾ ਖਾਵੰਦ ਹਾਂ, ਅਫ਼ਜ਼ਲ ਰਹੀਮ ਸਿਕੰਦਰ। ਉਹ ਖੁਸ਼ੀ ਵਿੱਚ ਖੀਵਾ ਹੋਇਆ ਕਹਿ ਰਿਹਾ ਸੀ। ਸਿਕੰਦਰ ਦੇ ਮੂੰਹੋਂ ਉਸ ਦਾ ਪਰਿਚੈ ਸੁਣ ਕੇ ਇੱਕਦਮ ਮੰਜੀ ਤੋਂ ਉੱਠਿਆ ਸੀ ਮੁਹੰਮਦ ਖਾਨ। ਤੂੰ ਮੇਰਾ ਜਵਾਈ ਅਫ਼ਜ਼ਲ, ਓਏ ਤੈਨੂੰ ਹਜੇ ਚੇਤਾ ਹੈ ਸਾਡਾ? ਤੂੰ ਭੁੱਲਿਆ ਨਹੀਂ? ਬਲਿਹਾਰੇ ਜਾਵਾਂ ਤੇਰੇ ਪੁੱਤਰਾ। ਖਾਨ ਨੇ ਕਲਾਵੇ ਵਿੱਚ ਘੁੱਟ ਲਿਆ ਸੀ ਸਿਕੰਦਰ ਨੂੰ। ਇੱਕ ਪਾਸੇ ਖੜ੍ਹਾ ਦੇਖ ਰਿਹਾ ਸੀ ਇਸ ਸਾਰੇ ਨਜ਼ਾਰੇ ਨੂੰ ਮੱਲੋ-ਮੱਲੀ ਨੂਰਾਂ ਦਾ ਬਣਿਆ ਆਸ਼ਿਕ ਜੱਗੀ। ਹੁਣ ਹੌਲੀ-ਹੌਲੀ ਪਿਛਾਂਹ ਨੂੰ ਪੈਰ ਖਿਸਕਾਉਂਦਾ ਮੁੜ ਪਿਆ ਸੀ ਉਹ। ਚੋਰ ਨੂੰ ਆਪਣਾ ਹੀ ਪਾਲਾ ਪੈ ਗਿਆ ਸੀਗਾ। ਨਵਾਂ ਗੁੱਜਰ ਤੇ ਨਵਾਂ ਬੱਗ ਦੇਖ ਕੇ ਜੱਗੀ ਦਾ ਮੱਥਾ ਠਣਕਿਆ ਸੀਗਾ। ਦਾਲ ਵਿੱਚ ਕੁਝ ਕਾਲਾ ਲੱਗਣ ਲੱਗਿਆ ਸੀ। ਜੱਗੀ ਨੇ ਆਪਣੇ ਸਾਈਕਲ ਦੀ ਕਿੱਲੀ ਦੱਬ ਦਿੱਤੀ ਸੀ ਰੇਲਵੇ ਦੀ ਪਟੜੀ ਵੱਲ ਨੂੰ, ਜਿੱਥੇ ਨੂਰਾਂ ਆਪਣੀਆਂ ਮੱਝਾਂ ਚਾਰਦੀ ਫਿਰਦੀ ਸੀਗੀ।